ਚਲੋ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਅਹ, ਪੁਲਿਸ ਬਾਹਰੋਂ ਆਈ ਹੈ?
ਇਹ ਜੀ ਹੈਦਰਾਬਾਦ ਤੋਂ ਇੱਕ ਪੁਲਿਸ ਪਾਰਟੀ ਆਈ ਸੀ। ਉਹਦੇ ਵਿੱਚ ਵਿਕਾਸ ਹੈ ਰਤਨ ਅਹ ਜਿਹੜੇ ਹੈਗੇ ਨੇ ਪਤਾ ਉਹਨਾਂ ਦਾ ਲੜਕਾ ਜੀ, ਉਹਦੇ ਅਰੈਸਟ ਵਾਰੰਟ ਲੱਗੇ ਹੋਏ ਸੀਗੇ ਤੇ ਉਹਨੂੰ ਉਹਨਾਂ ਨੇ ਅਰੈਸਟ ਕੀਤਾ। ਅਰੈਸਟ ਕਰਕੇ ਤੇ ਉਹ ਆਪਣਾ ਕੋਰਟ ਵਿੱਚ ਪੇਸ਼ ਕਰਨ ਲਈ ਲੱਗੇ।
ਐਸਐਚਓ ਸਾਹਿਬ, ਕਿਸ ਮਾਮਲੇ
ਕਿਸ ਮਾਮਲੇ ਦੇ ਵਿੱਚ ਅਰੈਸਟ ਕਿਉਂ, ਅਹ, ਕਾਹਦਾ ਮਾਮਲਾ ਦਰਜ ਹੋਇਆ?
ਮਾਮਲਾ ਦੱਸਿਆ ਵੀ ਉਹ ਕੋਈ ਪੈਸੇ ਦਾ ਅਕਾਊਂਟ ਦੇ ਵਿੱਚ ਟ੍ਰਾਂਸਫਰ ਦਾ ਜਾਂ ਫਿਰ ਦਾ ਕੋਈ ਹੈਗਾ ਤੇ ਬਾਕੀ ਡਿਟੇਲ ਜਿਹੜੀ ਹੈਗੀ ਉਹ ਕਿਤੇ ਕੇਸ ਦੇ ਵਿੱਚ ਹੈਗੀ ਹੈ।
ਜੀ। ਕਿੱਥੇ ਦੇ ਕਿੱਥੇ ਦੇ ਬੰਦੇ ਇੱਥੇ ਰਹਿਣ ਵਾਲੇ ਆ? ਕਿਹੜੀ ਜਗ੍ਹਾ ਤੋਂ ਪੁਲਿਸ ਆਈ?
ਪੁਲਿਸ ਹੈਦਰਾਬਾਦ ਤੋਂ ਆਈ ਹੈ। ਜਿਹੜਾ ਮੁੰਡਾ ਸੀਗਾ ਵਿਕਾਸ ਹੈ, ਇਹ ਨਿਊ ਅਹ, ਰਾਮ ਸ਼ਰਨਮ ਕਲੋਨੀ ਤੋਂ ਰਹਿਣ ਵਾਲਾ।
ਸਰ, ਇਹ ਕਾਹਦਾ ਕੰਮ ਸੀ? ਕਾਹਦਾ ਟ੍ਰਾਂਜੈਕਸ਼ਨਾਂ ਕੀਤੀਆਂ ਗਈਆਂ ਸੀ ਪੈਸੇ ਦੀਆਂ, ਦੱਸਿਆ?
ਨਹੀਂ, ਇਹ ਤਾਂ ਕੁੜੀ ਦਾ ਆਪਣਾ ਤਫਤੀਸ਼ ਅਫਸਰ ਦੱਸ ਸਕਦੇ ਜੀ।
ਸਰ, ਕਾ- ਕੰਮ ਕੀ ਹੈ ਇਹਨਾਂ ਦਾ ਵੈਸੇ?
ਕਿ ਕਿਹਨਾਂ ਦਾ ਜੀ?
ਕਿਹੜੇ ਫੜੇ ਗਏ?
ਅਰੈਸਟ ਪਈ ਹੈ।
ਇਹ ਲੈਦਰ ਕੰਪਲੈਕਸ ਵਿੱਚ ਇਹਨਾਂ ਦੀ ਫੈਕਟਰੀ ਹੈ ਜੀ।
ਕਿਸ ਨਾਮ ਤੋਂ ਹੈ?
ਕਿਸ ਨਾਮ ਤੋਂ ਹੈ ਜੀ ਇਹਨਾਂ ਦਾ?
ਰਤਨ ਟਾਟਾ, ਰਤਨ ਬ੍ਰਦਰਸ।
ਕਦੋਂ ਪੁਲਿਸ ਇੱਥੇ ਆਈ ਸੀ, ਤੁਹਾਡੇ ਨਾਲ ਗੱਲਬਾਤ ਹੋਈ ਹੈ? ਕਿਸ ਮਾਮਲੇ ਦੇ ਵਿੱਚ ਇਹਨਾਂ ਟ੍ਰਾਂਜੈਕਸ਼ਨਾਂ ਕੀਤੀਆਂ? ਕੋਈ ਮਾਲ ਦੀ ਆ ਜਾਂ ਕੋਈ ਹੋਰ ਪੈਸੇ ਦਾ ਕੋਈ?
ਦੇਖੋ ਜੀ, ਜਿਹੀ ਜ਼ਿਆਦਾ ਨਹੀਂ ਗਏ ਜੀ, ਸਾਡੇ ਕੋਲ ਰੈਸਟੋਰੈਂਟ ਦਿਖਾਇਆ ਵੀ ਆਹ ਰੈਸਟੋਰੈਂਟ ਆ, ਬੰਦਾ ਅਰੈਸਟ ਕਰਨਾ ਹੈ।
ਓਕੇ।
ਠੀਕ ਹੈ ਜੀ, ਤੇ ਨਾਲ ਆਪਣਾ ਮੈਂ ਜਿਹੜਾ ਏਸੀ ਭੇਜਦਾ ਸੀਗਾ।
ਓਕੇ।
ਇਹ ਦੇਖੋ ਨਾ ਕੀ ਮਾਮਲਾ ਹੈਗਾ। ਉਹਨਾਂ ਜਾ ਕੇ ਉੱਥੇ ਰਸਤੇ 'ਚ ਬੰਦਾ ਮਿਲਿਆ।
ਐਸਐਚਓ ਸਾਹਿਬ, ਕਾਂਗਰਸੀ ਵਰਕਰ ਵੀ ਇੱਥੇ ਨਜ਼ਰ ਆਏ ਨੇ, ਤੁਹਾਡੇ ਕੋਲ ਅੰਦਰ ਵੀ ਆਏ ਸੀਗੇ, ਵੈਸਟ ਹਲਕੇ ਦੇ ਨਾਮਵਰ ਲੀਡਰ ਨੇ ਉਹ ਉਹ ਵੀ ਮਰ ਏਡੀ ਚੋਟੀ ਦਾ ਜ਼ੋਰ ਲਗਾ ਰਹੇ ਸੀ। ਕੀ ਮਾਂ ਉਹ ਕੀ ਕਰਨਾ ਹੈ ਜੀ?
ਦੇਖੋ ਜੀ, ਮੇਰੇ ਨਾਲ ਤੇ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਉਹ ਕਿਹੜੇ ਕੰਮ ਆਏ ਸੀ?
ਘੁੰਮ ਰਹੇ ਸੀ ਨਾ ਉਹਨਾਂ ਦੇ।
ਮੇ- ਮੇਰੇ ਨਾਲ ਕੋਈ ਗੱਲ ਨਹੀਂ ਹੋਈ। ਉਹ ਕਿਹੜੇ ਕੰਮ ਆਏ ਨੇ, ਮੈਨੂੰ ਨਹੀਂ ਮਿਲੇ ਉਹ।
ਗ੍ਰਿਫਤਾਰੀ ਕਿੱਥੋਂ ਕੀਤੀ ਹੈ?
ਗ੍ਰਿਫਤਾਰੀ ਕਿੱਥੋਂ ਕੀਤੀ ਗਈ?
ਅਹ ਸ਼ੇਰ ਸਿੰਘ ਕਲੋਨੀ ਜਿਹੜਾ ਨਹਿਰ ਪੁਲ ਲੱਗੇ।
ਉਹਨਾਂ ਨੇ ਦੱਸਿਆ ਕਿਹੜੀ ਧਾਰਾ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ?
ਚਾਰ ਸੌ ਵੀਹ ਹੈ।
ਚਾਰ ਸੌ ਵੀਹ ਦੇ ਵਿੱਚ। ਠੀਕ ਹੈ ਸਰ।